ਇਹ Garg Typhiod Clinic Barnala ਤੋਂ, ਤਰਕਸ਼ੀਲ ਚੌਂਕ ਕੇ Garg Typhiod Clinic ਤੋਂ ਬੋਲਦੇ ਹਾਂ ਅਸੀਂ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਆਪਣੇ ਸਿਰ ਦਰਦ ਦੀ। ਜ਼ਿਆਦਾ ਪੇਸ਼ੈਂਟ ਆਉਂਦੇ ਆ, ਕਹਿਣਗੇ ਸਾਡਾ ਸਿਰ ਦਰਦ ਬਹੁਤ ਰਹਿੰਦਾ ਜਾਂ ਕਿਸੇ ਟਾਈਮ ਦਰਦ ਕਰਦਾ ਜਾਂ ਅੱਧਾ ਸਿਰ ਦਰਦ ਕਰਦਾ, ਮਾਈਗ੍ਰੇਨ ਹੁੰਦਾ। ਇਹਦੇ ਕਾਫੀ ਕਾਰਨ ਹੁੰਦੇ ਨੇਗੇ। ਕਾਰਨ ਕੀ ਹੁੰਦਾ, ਜਿਵੇਂ ਜ਼ਿਆਦਾ ਤੇਜ਼ਾਬ ਬਣ ਜਾਣਾ, ਉਹ ਵੀ ਦਿਮਾਗ ਨੂੰ ਚੜ੍ਹ ਜਾਂਦਾ, ਉਹਦੇ ਨਾਲ ਵੀ ਸਿਰ ਦਰਦ ਕਰਨ ਲੱਗ ਜਾਂਦਾ। ਜੀ ਕੱਚਾ, ਭੁੱਖ ਨਹੀਂ ਲੱਗਦੀ, ਕਿਸੇ ਨੂੰ ਤੇਲ ਚੜ੍ਹਦਾ ਹੈਗਾ ਜਾਂ ਕਿਸੇ ਵੇਲੇ ਟੈਨਸ਼ਨ ਹੋ ਜਾਂਦੀ ਹੈ ਕਿਸੇ ਕਿਸਮ ਦੀ ਜਾਂ ਨੀਂਦ ਨਹੀਂ ਪੂਰੀ ਹੁੰਦੀ। ਇਹਦੇ ਕਾਫੀ ਕਾਰਨ ਹੁੰਦੇ ਆ ਸਿਰ ਦੁਖਦੇ ਦੇ। ਤਾਂ ਉਹਦੇ ਬਾਰੇ ਤੁਹਾਨੂੰ ਅੱਜ ਸਾਰੀ ਜਾਣਕਾਰੀ ਦਿੰਦੇ ਆ ਵੀ ਇਹਦੇ ਵਿੱਚ ਕੀ ਆ ਵੀ ਆਪਣਾ ਸਿੰਪਲ ਖਾਣਾ ਖਾਓ, ਟੈਨਸ਼ਨ ਫ੍ਰੀ ਹੋ ਕੇ ਰਹੋ ਤੇ ਮਤਲਬ ਕਿ ਜ਼ਿਆਦਾ ਕੰਮ ਇਹ ਨਾ ਹੋਵੇ ਆਪਾਂ ਥਕਾਵਟ ਜ਼ਿਆਦਾ ਫੀਲ ਕਰਦੇ ਹਾਂ ਤਾਂ ਵੀ ਸਿਰ ਦਰਦ ਕਰਨ ਲੱਗ ਜਾਂਦਾ। ਤਾਂ ਬਾਹਰਲਾ ਖਾਣਾ ਨਾ ਖਾਓ, ਸਿੰਪਲ ਖਾਣਾ ਖਾਓ, ਫਰੈਸ਼ ਖਾਣਾ ਖਾਓ। ਤਾਂ ਬਾਕੀ ਮੈਡੀਸਨ ਲਓ, ਸਾਡੇ ਕੋਲ ਹੈਗੀ ਹੈ। ਜਿਵੇਂ ਪੁਰਾਣਾ ਸਿਰ ਦਰਦ ਕਰਦਾ ਕਿਸੇ ਦਾ, 15 ਸਾਲ 20 ਸਾਲ ਪੁਰਾਣਾ ਸਿਰ ਦਰਦ ਕਰਦਾ ਗਾ, ਉਹਦੇ ਵਾਸਤੇ ਆਪਣੇ ਕੋਲ ਦੇਸੀ ਦਵਾਈ ਹੈਗੀ ਆ। ਕੋਈ ਮਤਲਬ ਕਿ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਬ੍ਰੇਨ ਟੌਨਿਕ ਦਿੰਦੇ ਹਾਂ ਨਾਲ, ਤਾਂ ਵਧੀਆ ਉਹਦਾ ਰਿਜ਼ਲਟ ਹੈਗਾ, ਬਹੁਤ ਪੇਸ਼ੈਂਟ ਠੀਕ ਹੁੰਦੇ ਹੈਗੇ। ਦੋ ਵਾਰੀ ਲੈ ਜਾਓ, ਮਹੀਨੇ ਮਹੀਨੇ ਦੀ ਦਵਾਈ ਲੈ ਜਾਓ, ਵਧੀਆ ਰਿਜ਼ਲਟ ਮਿਲਦਾ। ਤੁਸੀਂ ਉਹਦੇ ਬਾਰੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਤਾਂ ਪਰਹੇਜ਼ ਥੋੜ੍ਹਾ ਜਿਹਾ ਹੁੰਦਾ ਗਾ, ਉਹ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਾਂਗੇ, ਸਾਡੇ ਨਾਲ ਕੰਟੈਕਟ ਨੰਬਰ ਦਿੱਤਾ ਹੋਇਆ ਗਾ। ਬਾਕੀ ਸਾਡੇ ਚੈਨਲ ਨੇ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੈ ਸਾਰੀ ਜਾਣਕਾਰੀ। ਤਾਂ ਬਾਕੀ ਤੁਹਾਨੂੰ ਐਡਰੈਸ ਦਿੱਤਾ ਹੋਇਆ ਵੀ Garg Typhiod Clinic Barnala ਤੇ ਨੰਬਰ ਵੀ ਦਿੱਤਾ ਹੋਇਆ, ਤੁਸੀਂ ਉਹ ਕੰਟੈਕਟ ਕਰ ਸਕਦੇ ਹੋਗੇ। ਬਹੁਤ ਵਧੀਆ ਮੈਡੀਸਨ ਦਾ ਰਿਜ਼ਲਟ ਆ, ਦੇਸੀ ਦਵਾਈ ਹੈ ਜੀ। ਧੰਨਵਾਦ।